ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ ਤੇ ਸਲਾਮ ਆਦਾਬ ਦੁਨੀਆ ਭਰ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਜਗਪਾਲ ਵੱਲੋਂ। ਹਾਂਜੀ, ਮੈਂ ਤੁਹਾਡੇ ਨਾਲ ਰੂਬਰੂ ਹੋਇਆ ਹੋ ਰਿਹਾ ਪੰਜਾਬੀ ਵਿਰਸਾ ਚੈਨਲ ਤੇ। ਅਹ ਤਾਂ ਅਹ ਹਾਕਮ ਸਿੰਘ ਮੀਤ ਜੀ ਦੀ ਚੌਥੀ ਕਵਿਤਾ ਹੈ। ਕਾਫੀ ਵੱਡੇ ਉਹ ਸ਼ਾਇਰ ਨੇ ਚੜ੍ਹਦੇ ਪੰਜਾਬ ਦੇ ਪੰਜਾਬ ਦੇ ਹਾਂਜੀ। ਤਾਂ ਇਹਨਾਂ ਇਹਨਾਂ ਦੀ ਅਹ ਇਹਨਾਂ ਦੀ ਚੌਥੀ ਕਵਿਤਾ ਮੈਂ ਤੁਹਾਨੂੰ ਪੇਸ਼ ਕਰਦਾ ਜੀ। ਜੇ ਤੁਹਾਨੂੰ ਇਹ ਇਹ ਦਰਸ਼ਕਾਂ ਨੂੰ ਇਹ ਕਵਿਤਾ ਪਸੰਦ ਹੋਵੇ ਤਾਂ ਜ਼ਰੂਰ ਲਾਈਕ ਕਰਨਾ, ਸ਼ੇਅਰ ਕਰਨਾ, ਤਾਂ ਨਾਲ ਦੀ ਨਾਲ ਹਾਂਜੀ ਸਬਸਕ੍ਰਾਈਬ ਵੀ ਕਰਨਾ ਜੇਕਰ ਤੁਸੀਂ ਪੰਜਾਬੀ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ। ਤਾਂ ਦੂਸਰੀ ਗੱਲ ਹੈ ਜੀ ਕਿ ਸਾਡੀ ਫੇਸਬੁੱਕ ਪੇਜ 'ਤੇ ਵੀ ਸਾਨੂੰ ਫੋਲੋ ਕਰੋ। ਤਾਂ ਹਾਂਜੀ, ਮੈਂ ਹੁਣ ਉਹਨਾਂ ਦੀ ਫੋਟੋ ਪਾਉਣਾ ਜੀ ਪਹਿਲਾਂ ਜੀ, ਤਾਂ ਫਿਰ ਕਵਿਤਾ। ਹਾਂਜੀ, ਇਹ ਉਹਨਾਂ ਦੀ ਫੋਟੋ ਜੀ। ਤਾਂ ਉਹਨਾਂ ਦੀ ਹੁਣ ਅਸੀਂ ਕਵਿਤਾ ਸ਼ੁਰੂ ਕਰਦੇ ਹਾਂ ਜੀ, ਹਾਕਮ ਸਿੰਘ ਮੀਤ ਮੀਤ ਜੀ ਦੀ ਚੌਥੀ ਕਵਿਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਕਚਹਿਰੀ ਵਿੱਚ ਆਪਣੀ ਕਵਿਤਾ ਲੈ ਕੇ ਹਾਜ਼ਰ ਹਾਂ। ਕਵਿਤਾ ਦਾ ਨਾਂ ਬਾਜੀ ਹਾਰਦੇ। ਇੱਥੇ ਛੋਟਿਆਂ ਨੂੰ ਬੜੇ ਲੇਖਕ ਲਾਇਕ ਨਾ ਕਰਦੇ ਦੇਖੇ ਨੇ, ਕਿਸੇ ਦੇ ਦਰਦਾਂ ਨੂੰ ਪੜ੍ਹਦੇ ਨਾ, ਮੂੰਹੋਂ ਵਾਹ ਵਾਹ ਕਰਦੇ ਦੇਖੇ ਨੇ। ਸਾਨੂੰ ਨੇ ਰਹਿਮਤਾਂ ਬਖਸ਼ੀਆਂ, ਉਹਨਾਂ ਕੋਲ ਡਿਗਰੀਆਂ ਨੇ, ਜੇ ਪੁੱਛੀਏ ਨਾ ਕੁਝ ਦੱਸਦੇ ਨੇ, ਹੱਸ ਕੇ ਮਜ਼ਾਕ ਕਰਦੇ ਦੇਖੇ ਨੇ। ਤੁਸੀਂ ਉਹਨਾਂ ਨੂੰ ਹੌਸਲਾ ਦੇਵੋ, ਆਪਣੇ ਦਰਦਾਂ ਨੂੰ ਦੱਸਦੇ ਨੇ। ਕਈ ਵੱਡੇ ਛੋਟੇ ਵੀਰ ਸੋਚਣਗੇ, ਸਾਹਿਤ ਦੀ ਦੁਨੀਆ ਵਿੱਚ ਵਸਦੇ ਨੇ। ਪੜ੍ਹ ਕੇ ਗੁੱਸਾ ਕੇ ਕਰਨ ਵਾਲੇ ਮੰਦੇ ਅਲਫਾਜ਼ ਬੋਲਦੇ ਦੇਖੇ ਨੇ।
ਪੰਜ ਜਮਾਤਾਂ ਵਾਲੇ ਦਾ ਲਿਖਿਆ ਡਿਗਰੀਆਂ ਵਾਲੇ ਨਾ ਪੜ੍ਹਦੇ ਨੇ। ਸ਼ੇਰ ਭੁੱਖ ਕਾਰਨ ਮਰ ਜਾਂਦੇ ਨਾ ਉਹ ਖਾ ਘਾਹ ਖਾਂਦੇ ਦੇਖੇ ਨੇ। ਸੱਚੇ ਹੋਣ ਤਾਂ ਦਾਅਵੇ ਕਰਦੇ, ਅਰਮਾਨਾਂ ਨੂੰ ਤੋੜਦੇ ਦੇਖੇ ਨੇ। ਖੁਦ ਨੂੰ ਇਹ ਬਾਗੀ ਸਮਝਣ ਹਕੂਮਤ ਤੋਂ ਡਰਦੇ ਦੇਖੇ ਨੇ। ਆਪ ਨੂੰ ਇਹ ਪਾਠਕ ਦੱਸਦੇ, ਮੁਫਤ ਦੀ ਕਿਤਾਬ ਨਾ ਪੜ੍ਹਦੇ ਨੇ। ਉੱਪਰ ਵਾਲੇ ਦੀਆਂ ਮਿਹਰਾਂ ਅਨਪੜ੍ਹ ਇੱਥੇ ਲਿਖਦੇ ਦੇਖੇ ਨੇ। ਕਿਸੇ ਨੂੰ ਨਾ ਮਾੜਾ ਆਖੀਏ, ਮਾਣ ਜੋ ਕਰਦੇ ਡੁੱਬਦੇ ਦੇਖੇ ਨੇ। ਬੌਂਦਲੀ ਕਿਸੇ ਨੂੰ ਭਾਵੇ ਨਾ ਭਾਵੇ, ਇੱਥੇ ਬੁੱਲ੍ਹੇ ਜਿਹੇ ਵੀ ਫਿੱਕੇ ਦੇਖੇ ਨੇ। ਮੈਂ ਜੋ ਕਲਮ ਦੇ ਧਣੀ ਏ, ਅੰਤ ਨੂੰ ਬਾਜੀ ਹਾਰਦੇ ਦੇਖੇ ਨੇ। ਪੜ੍ਹ ਕੇ ਕਦੇ ਗੁੱਸਾ ਨਾ ਕਰੀਏ, ਛੋਟਿਆਂ ਤੋਂ ਵੱਡੇ ਹੁੰਦੇ ਦੇਖੇ ਨੇ। ਪੜ੍ਹ ਕੇ ਕਦੇ ਗੁੱਸਾ ਨਾ ਕਰੀਏ, ਛੋਟਿਆਂ ਤੋਂ ਵੱਡੇ ਹੁੰਦੇ ਦੇਖੇ ਨੇ। Hakam Meet ਜੋ ਕਲਮ ਦੇ ਧਨੀ ਕਹਾਉਂਦੇ ਨੇ, ਅੰਤ ਨੂੰ ਬਾਜੀ ਹਾਰਦੇ ਦੇਖੇ ਨੇ। Hakam Meet ਜੋ ਕਲਮ ਦੇ ਧਨੀ ਕਹਾਉਂਦੇ, ਅੰਤ ਨੂੰ ਬਾਜੀ ਹਾਰਦੇ ਦੇਖੇ ਨੇ।